ਪੰਜਾਬ ਦੇ ਵਿੱਚ ਲਗਾਤਾਰ ਵਾਪਰ ਰਹੀਆਂ ਬੇਅਦਬੀ ਦੀਆਂ ਘਟਨਾਵਾਂ ਦੀ ਔਰ ਇਹ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਪਿਛਲੇ ਕੁਝ ਹੀ ਘੰਟਿਆਂ ਦੇ ਵਿੱਚ ਕਈ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ। ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਜਲੰਧਰ, ਸੁਲਤਾਨਪੁਰ ਲੋਧੀ, ਅੰਮ੍ਰਿਤਸਰ ਅਤੇ ਬਰਨਾਲਾ ਵਿਖੇ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਨੇ। ਜਲੰਧਰ ਦੇ ਗੁਰਾਇਆ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਖਿਲਰੇ ਹੋਏ ਮਿਲਦੇ ਨੇ ਤੇ ਇਹ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਇਹ ਮਾਮਲੇ ਦੇਖਣ ਦੇ ਲਈ ਮਿਲ ਰਹੇ ਨੇ। ਸੁਲਤਾਨਪੁਰ ਲੋਧੀ ਦੇ ਪਿੰਡ ਮੋਖੇ ਦੇ ਵਿੱਚ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ। ਬਰਨਾਲਾ ਦੇ ਪਿੰਡ ਠਿਕਰੀਵਾਲ ਦੇ ਵਿੱਚ ਦੋ ਵਿਅਕਤੀਆਂ ਦੇ ਵੱਲੋਂ ਗੁਟਕਾ ਸਾਹਿਬ ਦੇ ਅੰਗ ਫਾੜ ਦਿੱਤੇ ਗਏ ਤਾਂ ਰੋਸ ਇਸ ਨੂੰ ਲੈ ਕੇ ਲਗਾਤਾਰ ਸਿੱਖ ਸੰਗਤ 'ਚ ਦੇਖਣ ਦੇ ਲਈ ਮਿਲ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਦੀ ਬੇਅਦਬੀ ਕੀਤੀ ਗਈ ਹੈ ਔਰ ਇੱਕ ਪਗੜੀਧਾਰੀ ਨੌਜਵਾਨ ਦੇ ਉੱਤੇ ਹੀ ਜਿਹੜੇ ਇਲਜ਼ਾਮ ਨੇ ਇਸ ਤੇ ਲੱਗਦੇ ਨੇ। ਤੇ ਇਹ ਤਸਵੀਰਾਂ, ਚਾਰ ਤਸਵੀਰਾਂ ਜੋ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ, ਬੀਤੇ ਕੁਝ ਹੀ ਘੰਟਿਆਂ ਦੇ ਦਰਮਿਆਨ ਇਹ ਘਟਨਾਵਾਂ ਜਿਹੜੀਆਂ ਨੇ ਦੇਖਣ ਦੇ ਲਈ ਮਿਲੀਆਂ। ਫਿਲੌਰ, ਸੁਲਤਾਨਪੁਰ ਲੋਧੀ, ਅੰਮ੍ਰਿਤਸਰ ਅਤੇ ਬਰਨਾਲਾ ਦੇ ਵਿੱਚ ਇਹ ਵਾਰਦਾਤਾਂ ਦੇਖਣ ਦੇ ਲਈ ਮਿਲੀਆਂ ਨੇ, ਜਿੱਥੇ ਕਿ ਸਿੱਖ ਸੰਗਤ ਦੇ ਵਿੱਚ ਰੋਸ ਵੀ ਦੇਖਣ ਦੇ ਲਈ ਮਿਲ ਰਿਹਾ ਹੈ, ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਕਾਰਵਾਈ ਦਾ ਭਰੋਸਾ ਵੀ ਦਿੱਤਾ ਜਾ ਰਿਹਾ ਹੈ, ਪਰ ਉੱਥੇ ਹੀ ਦੂਸਰੇ ਪਾਸੇ ਜਿਸ ਤਰੀਕੇ ਇਹ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ, ਉਸਨੇ ਚਿੰਤਾ ਜ਼ਰੂਰ ਵਧਾ ਦਿੱਤੀ ਹੈ। ਸਿੱਖ ਸੰਗਤ ਦੇ ਵਿੱਚ ਜਿੱਥੇ ਰੋਸ ਹੈ, ਉੱਥੇ ਹੀ ਇਸ ਨੂੰ ਲੈ ਕੇ ਚਿੰਤਾ ਵੀ ਹੈ ਕਿ ਆਖਰਕਾਰ ਕਿਉਂ ਇਸ ਤਰੀਕੇ ਦੇ ਨਾਲ ਇਹ ਘਟਨਾਵਾਂ ਵਾਪਰ ਰਹੀਆਂ ਨੇ, ਕਿ ਇਸ ਦੇ ਪਿੱਛੇ ਕੋਈ ਹੈ ਜਾਂ ਫਿਰ ਅਜਿਹਾ ਕਿਉਂ ਹੋ ਰਿਹਾ ਹੈ ਕਿ ਇੱਕ ਵਾਰ ਮੁੜ ਤੋਂ ਇਹ ਕਹਿ ਦਿੱਤਾ ਜਾਏਗਾ ਕਿ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਸੀ ਜਿਸ ਦੇ ਵੱਲੋਂ ਅੰਜਾਮ ਦਿੱਤਾ ਗਿਆ। ਤਾਂ ਕਈ ਚੀਜ਼ਾਂ ਨੇ ਜੋ ਕਿ ਇਸ ਸਮੇਂ ਦੇ ਵਿੱਚ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਜਿਸ ਨੂੰ ਲੈ ਕੇ ਮੰਗ ਹੋ ਰਹੀ ਹੈ। ਉਧਰ ਦੂਸਰੇ ਪਾਸੇ ਇਹ ਜ਼ਿਕਰ ਹੋ ਰਿਹਾ ਹੈ ਕਿ ਸਖਤ ਕਾਨੂੰਨ ਹੋਣਾ ਚਾਹੀਦਾ ਹੈ ਉਹਨਾਂ ਲੋਕਾਂ ਦੇ ਖਿਲਾਫ ਜੋ ਕਿ ਇਸ ਤਰੀਕੇ ਦੇ ਨਾਲ ਬੇਅਦਬੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਇਹ ਘਟਨਾਵਾਂ ਜਿਹੜੀਆਂ ਨੇ ਦੇਖਣ ਦੇ ਲਈ ਮਿਲ ਰਹੀਆਂ ਨੇ। ਗੁਰੂ ਘਰਾਂ ਦੇ ਵਿੱਚ ਜਦੋਂ ਬੇਅਦਬੀ ਹੁੰਦੀ ਹੈ ਤਾਂ ਕਈ ਸਵਾਲ ਜ਼ਾਹਰ ਤੌਰ ਦੇ ਉੱਤੇ ਖੜੇ ਹੁੰਦੇ ਨੇ, ਕਿਉਂਕਿ ਜਿਸ ਤਰੀਕੇ ਪ੍ਰਬੰਧ ਸੀਗੇ ਇੱਕ ਥਾਂ ਦੇ ਉੱਤੇ, ਕਿਉਂਕਿ ਸੀਸੀਟੀਵੀ ਕੈਮਰੇ ਬੰਦ ਵੀ ਮਿਲੇ ਸੀ, ਤੇ ਇਸ ਕਰਕੇ ਇਹ ਵੀ ਹਦਾਇਤ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ ਕਿ ਪ੍ਰਬੰਧ ਵੀ ਜਿਹੜੇ ਨੇ ਉਹ ਮੁਕੰਮਲ ਰੱਖੇ ਜਾਣ, ਤਾਂ ਕਿ ਜੇਕਰ ਕੋਈ ਘਟਨਾ ਨੂੰ ਅੰਜਾਮ ਦਿੰਦਾ ਵੀ ਹੈ ਤਾਂ ਉਸ ਦੇ ਬਾਰੇ ਪਤਾ ਜਿਹੜਾ ਮੌਕੇ ਦੇ ਉੱਤੇ ਲਗਾਇਆ ਜਾ ਸਕੇ, ਪੂਰੀ ਕਾਰਵਾਈ ਮੌਕੇ ਦੇ ਉੱਤੇ ਕੀਤੀ ਜਾ ਸਕੇ। ਤਾਂ ਬਰਨਾਲਾ ਦੇ ਵਿੱਚ ਜੋ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਅਮਰ ਸ਼ਹੀਦ ਸੇਵਾ ਸਿੰਘ ਠਿਕਰੀਵਾਲ ਦੀ 92ਵੀਂ ਬਰਸੀ ਦੇ ਮੌਕੇ ਦੇ ਉੱਤੇ ਬੇਅਦਬੀ ਨੂੰ ਅੰਜਾਮ ਦੇ ਦਿੱਤਾ ਗਿਆ। ਗੁਟਕਾ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਪਿੰਡ ਠਿਕਰੀਵਾਲ ਦੇ ਵਿੱਚ ਦੋ ਵਿਅਕਤੀਆਂ ਦੇ ਉੱਤੇ ਇਲਜ਼ਾਮ ਲੱਗਦੇ ਨੇ ਜਿਨ੍ਹਾਂ ਦੇ ਵੱਲੋਂ ਗੁਟਕਾ ਸਾਹਿਬ ਦੇ ਅੰਗ ਪਾੜ ਦਿੱਤੇ ਗਏ। ਪਿੰਡ ਵਾਲਿਆਂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕਰਦੇ ਹੋਏ ਮੌਕੇ ਦੇ ਉੱਤੇ ਹਾਲਾਂਕਿ ਧਰਨਾ ਵੀ ਲਗਾ ਦਿੱਤਾ ਗਿਆ। ਐਸਜੀਪੀਸੀ ਦੇ ਮੈਂਬਰ ਵੀ ਧਰਨੇ ਦੇ ਵਿੱਚ ਉੱਥੇ ਪਹੁੰਚਦੇ ਨੇ, ਉੱਥੇ ਪੂਰੀ ਜਾਂਚ ਜਿਹੜੀ ਹੈ ਕੀਤੀ ਜਾਂਦੀ ਹੈ। ਪੁਲਿਸ ਨੇ ਦੋ ਲੋਕਾਂ ਨੂੰ ਹਾਲਾਂਕਿ ਇਸ ਤੋਂ ਬਾਅਦ ਗ੍ਰਿਫਤਾਰ ਵੀ ਕਰ ਲਿਆ। ਜਾਂਚ ਦੇ ਲਈ ਟੀਮ ਵੀ ਜਿਹੜੀ ਹੈ ਬਣਾ ਦਿੱਤੀ ਗਈ ਹੈ, ਪਰਚਾ ਵੀ ਦਰਜ ਕੀਤਾ ਗਿਆ ਔਰ ਇਸ ਤੋਂ ਅੱਗੇ ਕਾਰਵਾਈ ਕੀਤੀ ਜਾ ਰਹੀ।
ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲ ਸਾਹਿਬ, ਉਹਨਾਂ ਦਾ ਇਹ ਸਾਲਾਨਾ ਜੋੜ ਮੇਲਾ ਚੱਲ ਰਿਹਾ ਸੀ, ਜਿਸ ਦੌਰਾਨ ਇਹਦੇ ਵਿੱਚ ਬੇਅਦਬੀ ਦੀ ਜਿਹੜੀ ਘਟਨਾ ਵਾਪਰੀ, ਗੁਟਕਾ ਸਾਹਿਬ ਦੇ ਅੰਗ ਪਾੜ ਕੇ ਤੇ ਉਹਨਾਂ ਨੂੰ ਥਾਂ ਥਾਂ ਖਿੰਡਾਉਣਾ ਸ਼ੁਰੂ ਕੀਤੇ। ਸੋ ਇੱਥੇ ਇਹੋ ਜਿਹੀ ਘਿਨਾਉਣੀ ਹਰਕਤ ਕਰਕੇ ਇੱਕ ਬਹੁਤ ਵੱਡਾ ਇਹ ਇੱਥੇ ਇੱਕ ਪਾੜਾ ਪਾਉਣਾ ਚਾਹੁੰਦੇ ਸੀ, ਪਤਾ ਨਹੀਂ ਕੀ ਕੁਛ ਹੋ ਜਾਂਦਾ। ਇਹਨਾਂ ਨੇ ਆਪਣਾ ਜੋੜ ਮੇਲਾ ਸਾਂਭ ਕੇ ਰੱਖਿਆ ਤੇ ਤੁਰੰਤ ਹੀ ਇਹਨਾਂ ਨੇ ਪੁਲਿਸ ਨੂੰ ਤੇ ਇਹਦੀ ਉਹ ਬੰਦੇ ਵੀ ਫੜਾਏ, ਸਾਰਾ ਕੁਝ ਕੀਤਾ। ਉਸ ਦੇ ਬਾਵਜੂਦ ਅੱਜ 21 ਤਰੀਕ ਹੋ ਗਈ ਤੇ 19 ਦੀ ਗੱਲ ਹੈ ਵੀ ਕਰਵਾਇਆ ਕਿਹਨੇ। ਸੋ ਇਸ ਕਰਕੇ ਇਹ ਗੱਲ ਪ੍ਰਸ਼ਾਸਨ ਨੇ ਕੱਢਣੀ ਹੈ, ਪੁਲਿਸ ਨੇ ਕੱਢਣੀ ਹੈ। ਸੋ ਸਾਡੀ ਤਾਂ ਸਾਰਿਆਂ ਨੂੰ, ਪੁਲਿਸ ਨੂੰ ਵੀ, ਪ੍ਰਸ਼ਾਸਨ ਨੂੰ ਇਹ ਗੁਜ਼ਾਰਿਸ਼ ਹੈ ਵੀ ਇਹਨੂੰ ਜਲਦੀ ਕਿਸੇ ਕਿਨਾਰੇ ਗੱਲ ਲਾਈ ਜਾਵੇ। ਇਹ ਬੇਅਦਬੀਆਂ ਦਾ ਜਿਹੜਾ ਮਸਲਾ ਨਾ, ਇਹ ਜਦੋਂ ਦਾ ਚੱਲਿਆ ਕਿਸੇ ਨੇ ਕੋਈ ਕਿਨਾਰੇ ਲਾਇਆ ਨਹੀਂ।
ਇਹਦਾ ਸਰਪੰਚ ਸਾਹਿਬ ਨੇ ਤੁਹਾਨੂੰ ਸਾਰੀ ਵਾਰਤਾਲਾਪ ਦਾ ਦੱਸ ਹੀ ਦਿੱਤੀ। ਸਾਨੂੰ ਇਹ ਹੈ ਇਹਦੇ ਪਿੱਛੇ ਮਾਸਟਰ ਮਾਈਂਡ ਕੌਣ ਹੈਗਾ ਬੰਦਾ, ਸਾਨੂੰ ਜੜ ਕੌਣ ਆ, ਇਹ ਟੀਮ ਦੇ ਵਿੱਚ ਕਿੰਨੇ ਬੰਦੇ ਨੇ, ਸਾਨੂੰ ਮਾਸਟਰ ਮਾਈਂਡ ਬੰਦਾ ਫੜਨਾ ਚਾਹੀਦਾ, ਕਿਉਂਕਿ ਇੱਕ ਇਹ ਮੋਹਰਾ ਹੈਗਾ। ਇਹ ਤਾਂ ਜਿਹੜੇ ਇਹ ਬੰਦੇ ਨੇ ਤਾਂ ਇੱਕ ਮੋਹਰਾ ਨੇ, ਸਾਨੂੰ ਮਾਸਟਰ ਮਾਈਂਡ ਕਿਹੜਾ ਗਾ? ਇਹ ਕੋਈ ਤਾਂ ਸਾਡੇ ਪਿੰਡ ਦਾ ਬੰਦਾ ਪਿੰਡ ਦੇ ਵਿੱਚ ਪਾਠ ਪਾਉਣਾ ਚਾਹੁੰਦਾ ਜਾਂ ਧਰਮਾਂ ਦੇ ਖਿਲਾਫ ਪਾਠ ਪਾਉਣਾ ਚਾਹੁੰਦਾ ਜਾਂ ਕੋਈ ਪਾਰਟੀ ਬਾਜੀ ਦਾ ਕੋਈ ਮੁੱਦਾ ਕਰਨਾ ਚਾਹੁੰਦਾ ਗਾ। ਹੋ ਸਕਦਾ ਕੋਈ ਧਰਮਾਂ ਦੀ ਸਾਜ਼ਿਸ਼ ਹੋਵੇ, ਹੋ ਸਕਦਾ ਕੋਈ ਰਾਜਨੀਤੀ ਸਾਜ਼ਿਸ਼ ਹੋਵੇ। ਇਹ ਇੱਕ ਛੋਟੀ ਟੀਮ ਨਹੀਂ ਹੈਗੀ, ਇਹ ਗਰੋਹ ਆ ਇੱਕ ਬਹੁਤ ਵੱਡਾ। ਸਾਨੂੰ ਇਹ ਆ ਜਿਹੜਾ ਇਹ ਗਰੋਹ ਦਾ ਕੋਈ ਮੇਨ ਮੁਖੀ ਆ ਜਿਹੜਾ ਕੋਈ ਸਾਨੂੰ ਉਹਦਾ ਚਿਹਰਾ ਸਾਹਮਣੇ ਆਉਣਾ ਚਾਹੀਦਾ।